ਤੁਸੀਂ ਹੁਣ ਆ ਗਏ, ਤੁਸੀਂ ਹੁਣ ਮੈਨੂੰ ਪਤਾ ਵੀ ਕੀ ਕਰਨਾ ਚਾਹੁੰਦੇ ਹੋ, ਉਹਦੀ ਹੋਰ ਸਪੋਰਟ ਕਰਨ ਲੱਗ ਗਏ।
ਜੀ।
ਤੂੰ ਕੋਈ ਦੇਖਿਆ ਵਾ? ਮੈਂ
ਨਹੀਂ, ਜਦਾਈ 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 ਨਹੀਂ ਕਰਨੀ, ਜਦਾਈ ਨਹੀਂ ਕਰਨੀ, ਜਦਾਈ ਨਹੀਂ ਕਰਨੀ।
ਇਹ ਬਿਲਡਿੰਗਾਂ ਪਾਤੀਆਂ, ਐਡੇ ਐਡੇ ਨਰਕ 'ਚ ਬੈਠਾ ਭੈਣ ਦੀ, ਕੀ ਕਰੂਗਾ ਕੋਈ ਬੰਦਾ? ਹਾਂ, ਪਰ ਨਾ ਤਾਂ ਅਸੀਂ ਕਾਂਗਰਸ ਨੂੰ ਵੋਟ ਪਾਈਏ, ਨਾ ਝਾੜੂ ਨੂੰ ਪਾਈਏ ਕਿ
ਕਰਿਆ ਬਾਦਲ ਕਿਆ ਨੇ, ਬਾਦਲ ਕਿਆ ਮੇਰੇ ਸਭ ਤੋਂ ਪਹਿਲਾਂ ਬਾਟੇ ਨੇ, ਉਹਨਾਂ ਨੇ ਕੀ ਕਰਤਾ?
ਮਾਨ ਆਓ ਸੱਚਾ ਬੰਦਾ ਹੀ ਆ ਫਿਰ।
ਸਿਮਰਨਜੀਤ ਸਿੰਘ ਮਾਨ ਮੇਰੇ ਖਿਆਲ 'ਚ ਕੋਈ ਚਾਲੀ ਸਾਲਾਂ ਤੋਂ ਬੰਦਾ ਸਾਰੇ ਬਦਲ ਬਦਲ ਕੇ, ਕੋਈ ਕਿਸੇ ਪਾਰਟੀ ਜਾ ਕੇ ਕਿਸੇ ਕਿਸੇ 'ਚ ਵਗ ਜਾਂਦਾ, ਕੋਈ ਕਿਸੇ ਬੰਦਾ ਬੰਦਾ ਉੱਥੇ ਖੜਾ।
ਨਜ਼ਰ ਚ ਤਾਂ ਜਿਹੜਾ ਗਰੀਬਾਂ ਦੀ ਕਣਕ ਹੁੰਦੀ ਸੀ ਉਹ ਵੀ ਬੰਦ ਕਰਤੀ ਉਹਨੇ।
ਹੁਣ ਖਹਿਰਾ ਸਾਹਿਬ ਆਏ ਸੀਗੇ, ਖਹਿਰਾ ਸਾਹਿਬ ਆਏ ਸੀ, ਉਹ ਉਹ ਮਾਨ ਦੀ ਵੀ ਗੱਲ ਕਰਦੇ ਸੀ, ਬੀਬੀ ਖਾਲੜਾ ਦੀ ਵੀ ਗੱਲ ਕਰਦੇ ਸੀਗੇ। ਹੁਣ ਅੱਜ ਦੋ ਸਾਲਾਂ ਦੀ ਉਹ ਪਤੰਦਰ ਜਾ ਕੇ ਦੂਜੀ ਪਾਰਟੀ ਕਾਂਗਰਸ ਵੜ ਕੇ ਬਹਿ ਗਿਆ। ਹੁਣ ਇਹ ਤੋਂ ਇਹਦਾ ਮਤਲਬ ਸਾਨੂੰ ਤਾਂ ਲੱਗਦਾ ਵੀ ਜਿਵੇਂ ਮਾਨ ਨੂੰ ਕੋਈ ਹਰਾਉਣ ਆਏ ਹੁੰਦੇ ਨੇ।
ਹੁਣ ਉਹੀ ਗੱਲ ਹੈ, ਪੋਚੇ ਮਾਰਨ ਨੂੰ ਹਰੇਕ ਤਿਆਰ ਹੈ। ਕੀ ਕਹਿੰਦੇ ਨੇ ਉੱਗੋ ਵਾਲਾ ਉਹਦੀ ਕੋਠੀ 'ਚ ਗਏ, ਉਹਨੂੰ ਉੱਤੇ ਹੀ ਚੜ ਗਿਆ।
ਲਾਭ ਸਿੰਘ ਉਗੋਕੇ,
ਦੋ ਵਾਰੀ ਜਦੋਂ ਭੇਜੇ ਉਹ ਕਹਿੰਦੇ ਜੀ ਹੁਣ ਤਾਂ ਬੁਖਾਰ ਚੜਿਆ ਪਿਆ। ਮੈਂ ਕਿਹਾ ਹਜੇ ਚੜਿਆ ਨਹੀਂ, ਜਦੋਂ ਚੜ ਗਿਆ ਉਦੋਂ ਦੱਸਿਆ। ਇਹਦਾ ਨਜ਼ਾਰਾ ਜਿਹੜਾ ਹੋਊਗਾ ਉਦੋਂ ਹੀ ਲਊਗਾ, ਦੇਖੋ ਉਦੋਂ ਪਤਾ ਲੱਗੂਗਾ ਮੈਨੂੰ ਕੀ ਨਜ਼ਾਰਾ ਆਇਆ ਗਾ, ਵੀ ਫਾਇਦਾ ਹੋਇਆ ਕਿ ਨੁਕਸਾਨ ਹੋ ਗਿਆ।
ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਮੌਜੂਦ ਹੈ। ਅਸੀਂ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ ਸੱਤਾਧਾਰੀ ਪਾਰਟੀ ਨੂੰ ਲੈ ਕੇ। ਲੋਕ ਸਭਾ ਚੋਣਾਂ ਦਾ ਆਗਾਜ਼ ਪੰਜਾਬ ਦੇ ਵਿੱਚ ਹੋ ਗਿਆ। ਇੱਕ ਪਾਸੇ ਹਾੜੀ ਦੀ ਵਾਢੀ ਪੰਜਾਬ ਦੇ ਵਿੱਚ ਹੈ ਤੇ ਸੱਥਾਂ ਦੇ ਵਿੱਚੋਂ ਹੀ ਜਿਹੜੀ ਪੰਜਾਬ ਦੀ ਸਿਆਸਤ ਆ ਉਹ ਸ਼ੁਰੂ ਹੁੰਦੀ ਹੈ। ਇਹ ਉਹੀ ਲੋਕ ਨੇ, ਚਾਹੇ ਆਪਾਂ ਸਤੱਤਰ ਸਾਲ ਦਾ ਜਿਹੜਾ ਬਾਇਓਡਾਟਾ ਕੱਢ ਗਏ ਤਾਂ ਇਹੀ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਪੰਜਾਬ ਦੀ ਸੱਤਾ ਦੇ ਉੱਪਰ ਜਿਹੜੇ ਲੋਕ ਨੇ ਉਹ ਸਰਕਾਰਾਂ ਲਿਆਉਂਦੇ ਰਹੇ ਨੇ, ਚਾਹੇ ਉਹ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਗੱਲ ਹੋਵੇ, ਫਿਰ ਸ਼੍ਰੋਮਣੀ ਅਕਾਲੀ ਦਲ ਦੀ ਤੇ ਹੁਣ ਆਮ ਆਦਮੀ ਪਾਰਟੀ ਦੀ। ਜਿਹੜੇ ਵਾਅਦੇ ਆਮ ਆਦਮੀ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਕੀਤੇ ਸੀ, ਚਾਹੇ ਉਹ ਇੰਪਲੋਇਮੈਂਟ ਨੂੰ ਹੋਵੇ, ਚਾਹੇ ਉਹ ਰੁਜ਼ਗਾਰ ਨੂੰ ਲੈ ਕੇ ਹੋਵੇ, ਚਾਹੇ ਉਹ ਨਸ਼ੇ ਨੂੰ, ਤਿੰਨ ਮੁੱਦੇ ਜਿਹੜੇ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਬਣੇ ਹੋਏ ਆ, ਗੁਰੂ ਸਾਹਿਬ ਦੀ ਬੇਅਦਬੀ ਦਾ ਮੁੱਦਾ, ਨਸ਼ੇ ਦਾ ਮੁੱਦਾ ਤੇ ਰੁਜ਼ਗਾਰ ਦਾ ਮੁੱਦਾ, ਇਹ ਲੰਮੇ ਸਮੇਂ ਤੋਂ ਬਣੇ ਹੋਏ ਆ। ਕਿ ਇਹ ਮੁੱਦੇ ਜਿਹੜੇ ਪੂਰੇ ਹੋਏ ਆ? ਆਪਾਂ ਗੱਲਬਾਤ ਕਰਦੇ ਗਰਾਊਂਡ ਜ਼ੀਰੋ ਤੋਂ ਲੋਕਾਂ ਦੇ ਨਾਲ, ਕਿਉਂਕਿ ਇਹ ਲੋਕ ਨੇ ਜੋ ਸਰਕਾਰਾਂ ਨੂੰ ਸੱਤਾ ਦੇ ਵਿੱਚ ਲੈ ਕੇ ਆਉਂਦੇ ਨੇ। ਜੇਕਰ ਜ਼ਿਲ੍ਹਾ ਸੰਗਰੂਰ ਦੀ ਗੱਲ ਕਰ ਲਈਏ ਤਾਂ ਇਹ ਉਹ ਲੋਕ ਨੇ, ਇਹ ਜ਼ਿਲ੍ਹਾ ਸੰਗਰੂਰ ਨੂੰ ਇਨਕਲਾਬੀ ਜ਼ਿਲ੍ਹਾ ਮੰਨਿਆ ਜਾਂਦਾ। ਜੇਕਰ ਲਹਿਰ ਕੋਈ ਪੰਜਾਬ ਦੇ ਵਿੱਚ ਉੱਠਦੀ ਹੈ ਵੋਟਾਂ ਨੂੰ ਲੈ ਕੇ ਤਾਂ ਉਹ ਸੰਗਰੂਰ ਜ਼ਿਲ੍ਹਾ ਜਿਹੜਾ ਉਹ ਮੋਹਰੀ ਰਿਹਾ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਠਾਕ ਹੋ? ਜੇਕਰ ਕਣਕ ਦੀ ਗੱਲ ਕਰ ਲਈਏ ਆਪਾਂ, ਕਣਕ ਦੀ ਵਾਢੀ ਜ਼ੋਰਾਂ ਤੇ ਹੈ, ਝਾੜ ਅਸੀਂ ਗਏ ਕਿਸਾਨਾਂ ਨਾਲ ਗੱਲਬਾਤ ਕੀਤੀ ਆ ਕੇ, ਕਹਿੰਦੇ ਪੰਜਾਹ ਤੋਂ ਪਚਵੰਜਾ ਮਣ ਦੀ ਝਾੜ ਹੈ ਕਹਿੰਦੇ ਕਣਕ ਦਾ।
ਬਸ ਇੱਥੇ ਹੀ ਹੈ ਜੀ।
ਇੰਨਾ ਝਾੜ ਹੀ ਹੈ। ਕੀ ਕੀ ਮੰਨਿਆ ਜਾ ਸਕਦਾ ਕਿ ਕਣਕ ਵਧੀਆ ਹੋਈ ਇਸ ਵਾਰ?
ਨਾ, ਵਧੀਆ ਕੋਈ ਨਹੀਂ ਹੋਈ, ਵਧੀਆ ਕਾਹਦੀ ਹੋਈ ਹੈ, ਘੱਟ ਹੀ ਹੋਈ ਹੈ।
ਜਿਵੇਂ ਪਹਿਲਾਂ ਕਿਸਾਨ ਨਰਮਾ ਬੀਜਦਾ ਹੁੰਦਾ ਸੀ, ਕਪਾਹ ਬੀਜਦਾ ਹੁੰਦਾ ਸੀ, ਉਹਨਾਂ ਚੀਜ਼ਾਂ ਤੋਂ ਕਿਸਾਨ ਪਿੱਛੇ ਕਿਉਂ ਹਟ ਗਿਆ? ਕਿ ਸਰਕਾਰਾਂ ਨੇ ਹੀ ਕਿਸਾਨ ਨੂੰ ਪਿੱਛੇ ਠਾ ਦਿੱਤਾ?
ਸਰਕਾਰਾਂ ਹੀ ਠਾਉਂਦੀਆਂ ਹਰੇਕ ਨੂੰ, ਕੋਈ ਸਰਕਾਰੀ ਹੈ।
ਹਾਂ
ਪੰਜਾਹ ਸੱਠ ਸਾਲ ਪਹਿਲਾਂ ਉਹ ਕਰ ਗਏ, ਉਹਨਾਂ ਨੇ ਨੀ ਕੱਖ ਕਰਿਆ, ਹੁਣ ਇਹ ਕੀ ਕਰ ਦੇਣਗੇ?
ਹੂੰ ਹੂੰ ਜਿਵੇਂ ਇਹਨਾਂ ਨੂੰ ਢਾਈ ਸਾਲ ਦੇ ਕਰੀਬ ਸਮਾਂ ਹੋਣ ਵਾਲਾ Punjab ਦੇ ਵਿੱਚ ਬਣਿਆ ਨੂੰ, ਇਹ ਕਹਿੰਦੇ ਸੀ ਤਾਂ ਸਰਕਾਰੀ ਨੌਕਰੀਆਂ ਦੇ ਦਿੱਤੀਆਂ ਤਰਤਾਲੀ ਹਜ਼ਾਰ।
ਦੇਤੀਆਂ, ਇਹ ਗੱਲ ਸੱਚੀ ਹੈ, ਵਧੀਆ ਨੌਕਰੀਆਂ ਦਿੱਤੀਆਂ, ਇਹ ਵਧੀਆ ਗੱਲ ਕਰੀ ਇਹਨੇ।
ਹੂੰ ਪਰ ਅਸੀਂ ਆਮ
ਵਧੀਆ ਨੂੰ ਤਾਂ ਵਧੀਆ ਕਹਾਂਗੇ, ਮੰਦੇ ਨੂੰ ਮੰਦਾ ਕਹਾਂਗੇ।
ਪਰ ਅਸੀਂ ਆਮ ਸੱਥਾਂ ਦੇ ਵਿੱਚ ਜਾਂਦੇ ਹਾਂ, ਪਿੰਡਾਂ ਦੇ ਵਿੱਚ ਜਾਂਦੇ ਹਾਂ, ਕਹਿੰਦੇ ਸਾਡੇ ਤਾਂ ਹਰੇਕ ਕਹਿ ਦਿੰਦਾ ਵੀ ਸਾਡੇ ਤਾਂ ਨੌਕਰੀ ਕਿਤੇ ਮਿਲੀ ਨਹੀਂ,
ਮਿਲੀ ਕਿਉਂ ਨਹੀਂ, ਬਹੁਤ ਮਿਲੀ ਹੈ, ਮਿਲਣ ਵਾਲਿਆਂ ਨੂੰ ਪੁੱਛੋ ਕਿਹਨਾਂ ਨੂੰ ਮਿਲੀ ਹੈ।
ਨਸ਼ਾ ਬੰਦ ਹੋ ਗਿਆ।
ਨਸ਼ਾ ਤਾਂ ਕੋਈ ਸਰਕਾਰ ਨਹੀਂ ਬੰਦ ਕਰਦੀ, ਕੋਈ ਸਰਕਾਰ।
ਮੁੱਦਾ ਤਾਂ ਮੁੱਦਾ ਤਾਂ ਇਹ ਸਰਕਾਰ ਦਾ ਵੀ ਸੀਗਾ ਆਮ ਆਦਮੀ ਪਾਰਟੀ ਦਾ ਕਿ ਨਸ਼ਾ ਬੰਦ ਕਰਾਂਗੇ ਤਿੰਨ ਮਹੀਨਿਆਂ ਦੇ ਵਿੱਚ,
ਐਂ ਤਾਂ ਉਹ ਸੱਤਰ ਸਾਲ ਕਹੀ ਗਏ ਨੇ ਵੀ ਅਸੀਂ ਬੰਦ ਕਰ ਦਾਂਗੇ, ਅਸੀਂ ਬੰਦ ਕਰ ਦਾਂਗੇ, ਚਲਾਇਆ ਤਾਂ ਉਹਨਾਂ ਨੇ, ਇਹ ਕੀ ਕਰ ਦੂ ਬੰਦ?
ਤੇ ਕੀ ਗੁੰਮਰਾਹ ਕੀਤਾ ਜਾਂਦਾ ਵੋਟਾਂ ਦੇ ਲਈ ਲੋਕਾਂ ਨੂੰ ਫਿਰ ਮੁੱਦੇ ਸਾਹਮਣੇ?
ਕੋਈ ਕਰਿਆ ਨਹੀਂ ਕਿਸੇ ਨੂੰ, ਕੋਈ ਕਿਸੇ ਨੂੰ ਗੁੰਮਰਾਹ ਨਹੀਂ ਕਰਿਆ, ਆਪਦੀ ਮਰਜ਼ੀ ਨਾਲ ਪਾਉਣਗੇ ਅਗਲਾ।
ਕੀ ਲੱਗਦਾ ਬਾਪੂ ਜੀ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ?
ਮੈਂ ਤਾਂ ਜਾ- ਇਹਨਾਂ ਨੂੰ ਪੁੱਛ ਭਰਾਵਾ, ਆਪਾਂ ਨੂੰ ਨਹੀਂ ਇਹ ਗੱਲਾਂ ਬਾਰੇ ਪਤਾ।
ਨਹੀਂ, ਕੀ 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 ਲੱਗਦਾ ਕਿ ਵੋਟਾਂ ਦੇ ਨਾਲ, ਲੋਕ ਸਭਾ ਚੋਣਾਂ ਦੇ ਨਾਲ Punjab ਦੀ ਤਸਵੀਰ ਬਦਲੀ ਜਾ ਸਕਦੀ ਹੈ ਜੀ?
ਆਹ ਉਹਦੇ ਨੂੰ ਪੁੱਛੋ।
ਫਰਕ ਪਊ, ਫਰਕ ਪਊ ਕੁਛ?
ਜਾ ਸਕਦੀ ਹੈ।
ਹੂੰ ਜਿਵੇਂ ਤੁਹਾਡੇ ਲੋਕ ਸਭਾ ਹਲਕੇ ਸੰਗਰੂਰ ਦੀ ਗੱਲ ਕਰ ਲਈਏ, ਇੱਥੋਂ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ ਨੇ, ਸਿਮਰਨਜੀਤ ਸਿੰਘ ਮਾਨ ਹੈ ਇੱਕ ਪਾਸੇ, ਗੁਰਮੀਤ ਸਿੰਘ ਮੀਤ ਹੇਅਰ ਹੈ ਇੱਕ ਪਾਸੇ, ਕੀ ਲੱਗਦਾ ਕਿ? ਹਾਂਜੀ
ਸਿਮਰਨਜੀਤ ਮਾਨ ਵੀ ਠੀਕ ਹੈ, ਸੁਖਪਾਲ ਸਿੰਘ ਖਹਿਰਾ ਵੀ ਠੀਕ ਹੈ
ਜੀ
ਦੋਨੇ ਹੀ।
ਉਹ ਠੀਕ ਠੂਕ ਤਾਂ ਰੱਬ ਦਾ ਨਾਂ ਹੀ ਆ ਇੱਥੇ, ਠੀਕ ਕਾਹਦੇ ਨਾਲ ਕਹਿਣਾ ਤੂੰ?
ਹਾਂ, ਇਹ ਦੇਖੋ ਵੀ ਹਾਂ ਜਿਹੜਾ ਕੋਈ ਹੁਣ ਕ- ਕੰਮ ਕਰਦਾ ਹੈ।
ਤੂੰ ਉਹ ਦੇਖਿਆ ਨਹੀਂ, ਭਾਲਿਆ ਨਹੀਂ, ਤੂੰ ਉਹਦੀ ਹੋਰ ਸਪੋਰਟ ਕਰਨ ਲੱਗ ਗਿਆ।
ਦੇਖਿਆ ਭਾਲਿਆ ਕਿਉਂ ਨਹੀਂ?
ਜੀ।
ਤੂੰ ਕੋਈ ਦੇਖਿਆ ਵਾ?
ਤਾਂ ਤੂੰ ਦੱਸ ਦੇ,
ਨਹੀਂ, ਜਦਾਈ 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 ਨਹੀਂ ਕਰਨੀ, ਜਦਾਈ ਨਹੀਂ
ਮੈਂ ਤੈਨੂੰ ਦੱਸੀ ਜਾਂਦਾ ਵੀ
ਦੇਖਿਆ ਭਾਲਿਆ ਤੈਂ ਦੇਖਿਆ ਭਾਲਿਆ ਤੂੰ
ਕਰਨੀ, ਜਦਾਈ ਨਹੀਂ ਕਰਨੀ, ਉਹ ਜਦਾਈ ਨਹੀਂ,
ਤੂੰ ਮੈਨੂੰ ਇਹਦਾ ਧਰਮ ਨੂੰ ਕੋਈ ਮੰਨਦਾ?
ਹੈਂ?
ਧਰਮ ਨੂੰ ਮੰਨਦਾ ਨਹੀਂ?
ਜਦਾਈ ਨਹੀਂ ਕਰਨੀ, ਜਦਾਈ ਨਹੀਂ ਕਰਨੀ, ਜਦਾਈ ਨਹੀਂ, ਜਦਾਈ ਨਹੀਂ ਕਰਨੀ।
ਜਦਾਈ ਨਹੀਂ ਕਰਦੇ ਅਸੀਂ ਤਾਂ ਆਪਦੀ ਆਪਦੀ ਨੂੰ ਲੜਾਈ ਕਰ ਰਹੇ ਹਾਂ।
ਹਾਂ
ਵੀ ਵੀ ਤੇਰੀ ਮੈਂ ਕਰਾਂ ਵੀ ਤੂੰ
ਉਹ ਕਾਹਦੀ ਲੜਾਈ ਹੈ ਤੇਰੀ? ਤੂੰ ਦੱਸ
ਹੂੰ ਨਹੀਂ,
ਉਹਨੂੰ ਉਹਨੂੰ ਤੈਨੂੰ ਸਬੂਤ ਆ
ਕੀ ਆ?
ਦੇਖੋ ਦੇਖੋ, ਹੂੰ
ਜਿਹੜਾ ਸਿਮਰਨ ਮੀਆਂ ਉਹ ਹੈ।
ਸਿਮਰਨਜੀਤ ਮਾਨ ਆਹ ਸੱਚਾ ਬੰਦਾ ਹੀ ਆ ਫਿਰ, ਹੋਰ ਕੀ ਹੈ?
ਹਾਂ, ਸੱਚਾ ਸੱਚਾ ਮੈਂ ਤਾਂ ਕੋਈ ਦੇਖਿਆ ਨਹੀਂ ਵੀ ਅੱਜ
ਤੂੰ
ਉਹ
ਤੱਕ ਕੋਈ ਸਹੀ
ਦੱਸ ਉਹਦਾ ਉਹਦਾ
ਕਹਿੰਦੇ ਅਸੀਂ ਸਿੱਖਾਂ ਦਾ
ਗੱਲ।
ਕੀ ਦੇਖਿਆ?
ਮਸਲਾ, ਉਹ ਕਹਿੰਦੇ ਸਿੱਖਾਂ ਦਾ ਮਸਲਾ ਚੱਕਦੇ ਆ, ਸਿੱਖਾਂ ਦੀ ਚਾਹੇ ਉਹ ਖਾਲਿਸਤਾਨ ਦੀ ਗੱਲ ਉਹ ਗੱਲ ਕਰਦੇ ਆ ਕਹਿੰਦੇ ਅਸੀਂ।
ਸਿੱਖਿਆ ਦਾ ਮਸਲਾ ਤਾਂ ਨਹੀਂ, ਖਾਲਸਾ ਤਾਂ ਬਾਬਾ ਨਹੀਂ ਹੋ ਸਕਦੇ ਮੇਰੇ ਹਿਸਾਬ ਨਾਲ, ਤਾਂ ਜੋ ਮਾਲਕ ਦੀ ਹੁਕਮ ਆ ਉਹੀ ਹੋਊਗਾ। ਇਹ ਕੌਣ ਆ ਖਾਲਸਾ ਲਿਆਉਣ ਵਾਲੇ ਤੇ ਜਾਂ ਨਹੀਂ ਲਿਆਉਣ ਵਾਲੇ, ਸਮਝ ਗਿਆ?
ਉਹ ਕਹਿੰਦੇ ਅਸੀਂ ਸਿੱਖਾਂ ਦੇ ਮੁੱਦੇ ਚੱਕਦੇ ਆ, ਉਹ ਕਹਿੰਦੇ ਅਸੀਂ ਸਿੱਖਾਂ ਦੇ ਮੁੱਦੇ ਚੱਕਦੇ ਆ, ਸਿੱਖਾਂ ਦੀ ਗੱਲ ਕਰਦੇ ਆ।
ਜਦੋਂ ਉਹਨਾਂ ਦਾ ਹੈ ਨਾ ਤਾਂ ਵੀਰੇ ਕੋਈ ਚ- ਸਿੱਖਾਂ ਦੀ ਕੋਈ ਕਰ ਰਿਹਾ, ਨਾ ਕੋਈ ਹਿੰਦੂਆਂ ਦੀ ਕਰ ਰਿਹਾ, ਕੋਈ ਨਹੀਂ ਹੈਗਾ। ਹੁਣ ਨਾ ਤਾਂ ਹਰੇਕ ਤਾਂ ਚੋਰੀ ਕਰ ਰਿਹਾ, ਨਾ ਕਿਸੇ ਨੂੰ ਕੋਈ ਸਮਝਾ ਰਿਹਾ, ਸਮਝ ਗਿਆ? ਚੋਰੀ ਹਰੇਕ ਕਰਨ ਨੂੰ ਤਿਆਰ ਆ ਨਾ। ਹੁਣ ਗਵਰਨਮੈਂਟ ਦਾ ਕਿਸੇ ਦਾ ਮ- ਮਤਲਬ ਨਹੀਂ ਹੈ ਵੀ ਰੋਕ ਲੈਣਗੇ, ਲੈ ਲਿਆ ਪੈਸਾ।
ਜੇਕਰ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰਨ ਲੱਗੇ ਬਾਪੂ, ਢਾਈ ਸਾਲ ਦਾ ਕਾਰਜਕਾਲ ਹੋਣ ਵਾਲਾ ਹੈ Punjab ਦੇ ਵਿੱਚ ਸੱਤਾ ਸਿਆਸਤ ਦੇ ਵਿੱਚ ਆਇਆਂ ਨੂੰ, ਜਿਵੇਂ ਬਾਪੂ ਨੇ ਕਿਹਾ ਕਿ ਤਰਤਾਲੀ ਹਜ਼ਾਰ ਨੌਕਰੀਆਂ ਮਿਲ ਗਈਆਂ, ਵਧੀਆ ਕੰਮ ਕੀਤਾ, ਤੁਹਾਡੀ ਨਜ਼ਰ ਦੇ ਵਿੱਚ ਕੋਈ ਕੰਮ ਹੋਇਆ ਇਦਾਂ ਦਾ?
ਸਾਡੀ ਇਹ ਨਜ਼ਰ 'ਚ ਤਾਂ ਜਿਹੜਾ ਗਰੀਬਾਂ ਦੀ ਕਣਕ ਹੁੰਦੀ ਸੀ ਉਹ ਵੀ ਬੰਦ ਕਰਤੀ ਇਹਨੇ, ਕਦਾ ਇਹਨੇ ਕਰਤਾ ਫਾਇਦਾ?
ਨੌਕਰੀਆਂ ਮਿਲੀਆਂ ਕਿਤੇ?
ਤੇ ਨੌਕਰੀ ਤਾਂ ਕਿਸੇ ਨੂੰ ਸ- ਉਹ ਸੁਪਨੇ 'ਚ ਤਾਂ ਬੇਸ਼ੱਕ ਦੀ ਮਿਲ ਗਈ ਹੋਵੇ, ਪਰ ਊਂ ਤਾਂ ਦੇਖੀ
ਬਿਆਲੀ ਹਜ਼ਾਰ ਨੌਕਰੀ ਮਿਲੀ ਹੈ, ਬਿਆਲੀ ਹਜ਼ਾਰ,
ਹੈ ਬਿਆਲੀ।
ਉਹ ਕਹਿੰਦੇ ਬਿਆਲੀ ਹਜ਼ਾਰ ਨੌਕਰੀ ਮਿਲੀ ਆ।
ਝੂਠ ਨਾ ਮਾਰਿਆ ਕਰੋ। ਬਿਆਲੀ ਹਜ਼ਾਰ, ਬਿਆਲੀ ਹਜ਼ਾਰ ਆਪਣਾ ਕਿਹੜਾ ਉਹ ਕੋਈ ਸਾਡੂ ਲੱਗਦਾ।
ਨਹੀਂ ਨਹੀਂ ਨਹੀਂ, ਇਹਦਾ ਹੁਣ ਉਹੀ ਗੱਲ ਹੈ, ਪੋਚੇ ਮਾਰਨ ਨੂੰ ਹਰੇਕ ਤਿਆਰ ਹੈ ਤੂੰ।
ਮਹਾਰਾਜ ਦੀ ਸਹੁੰ ਖਾ ਕੇ ਕਹੇ ਕੋਈ ਵੀ ਜਾਂ ਸਹੀ ਹੋਇਆ ਕੰਮ, ਇਹਦਾ ਉਦੋਂ ਦੁੱਗਣੇ ਨਸ਼ੇ ਵੱਧ ਗਏ ਹੈ। ਕੋਈ ਗ- ਨਾ ਤਾਂ ਕੋਈ ਗਰੀਬ ਆ, ਨਾ ਕੋਈ ਅਮੀਰ ਆ, ਸਭ ਦੇ ਇੱਕੋ ਹੀ ਭੈਣ।
ਬਾਪੂ ਜੀ, ਇੱਕ ਗੱਲ ਇੱਕ ਗੱਲ ਇਹ ਹੈ ਅਹਿਮ ਹੈ, Punjab ਦੀਆਂ ਮਾਵਾਂ ਦੇ ਪੁੱਤ ਪਹਿਲਾਂ ਵੀ ਮਰਦੇ ਰਹੇ ਆ Punjab ਦੇ ਵਿੱਚ, ਚਾਹੇ ਕੋਈ ਵੀ ਹੋਵੇ। ਮੁੱਦਾ ਇਹਨਾਂ ਦਾ ਵੀ ਸੀਗਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਬਾਂਹ ਕੱਢ ਕੇ ਕਹਿੰਦੇ ਸੀ ਅਸੀਂ ਨਸ਼ਾ Punjab ਦੇ ਵਿੱਚੋਂ ਖਤਮ ਕਰ ਦਾਂਗੇ, ਪਰ ਸਥਿਤੀ Punjab ਦੇ ਵਿੱਚ ਇਹ ਆ, ਨੌਜਵਾਨ ਅੱਜ ਵੀ ਮਰ ਰਹੇ ਆ।
ਨਸ਼ਾ ਕੋਈ ਸਰਕਾਰ ਕੋਈ ਸਰਕਾਰ ਹੀ ਨਹੀਂ ਬੰਦ ਕਰਦੀ, ਕੋਈ ਸਰਕਾਰਾਂ ਤੋਂ ਬੰਦ ਹੀ ਨਹੀਂ ਹੁੰਦਾ। ਜੇ ਦਸ ਸਰਕਾਰਾਂ ਇੱਕ ਸਰਕਾਰ ਦੇ ਮਗਰ ਪੈ ਗਈਆਂ, ਕਿਵੇਂ ਬੰਦ ਕਰ ਦੂ?
ਫਿਰ ਇਹ ਮੁੱਦਾ ਰੱਖਣਾ ਬੰਦ ਕਰ ਦੇਣਾ, ਮੁੱਦੇ ਨਾ ਰੱਖਣ ਨਸ਼ੇ ਦਾ
ਮੁੱਦੇ ਹੁਣ ਕੋਈ ਰੱਖਣਗੇ, ਅਗਲਾ ਕੀ ਰੱਖੂਗਾ ਦੁਬਾਰਾ।
ਜੀ।
ਆਪਣੇ ਵਰਗੇ ਨੂੰ ਤਾਂ ਕੋਈ ਪਤਾ ਨਹੀਂ
ਬਾਈ ਜੀ, ਉਹ ਕਹਿੰਦੇ ਵੀ ਮੁੱਦਾ ਮੁੱਦਾ ਕਹਿੰਦੇ ਵੀ ਨਸ਼ੇ ਦਾ ਹੋਣਾ ਹੀ ਨਹੀਂ ਚਾਹੀਦਾ। ਫਿਰ
ਉਹਨਾਂ ਦਾ ਨਹੀਂ ਚਾਹੀਦਾ ਜੀ, ਪਰ ਇਹ ਲੋਕ ਤਿਆਰ ਕਰੀ ਜਾਂਦੇ ਆ, ਗਵਰਨਮੈਂਟ ਤਿਆਰ ਕਰਦੀ ਆ ਬਾਈ। ਹੈ ਜੇ ਗਵਰਨਮੈਂਟ ਦਾ ਕੰਨ ਫੜਿਆ ਹੋਵੇ ਨਾ, ਉਹਦੀ ਆਲਾ ਜਰਕਤ ਨੇ ਬੰਦ ਕਰੇ ਕੰਮ ਨੂੰ।
ਮੁੱਖ ਮੰਤਰੀ ਸਾਹਿਬ ਦਾ ਅੱਜ ਇੱਕ ਬਿਆਨ ਆਉਂਦਾ, ਉਹ ਕਹਿੰਦੇ ਅਸੀਂ ਹੋਰਾਂ ਵਾਂਗੂ ਬੱਸਾਂ ਦੇ ਵਿੱਚ ਹਿੱਸਾ ਪਾਉਣ ਨਹੀਂ ਆਏ, ਰੇਤ ਦੀਆਂ ਖੱਡਾਂ 'ਚ ਹਿੱਸਾ ਪਾਉਣ ਨਹੀਂ ਆਏ, ਅਸੀਂ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਹਿੱਸਾ ਪਾਉਣ ਆਏ ਆ। ਤੁਹਾਡੇ ਕੋਲ ਕੀ ਇਸ ਵਿਧਾਨ ਵਿਧਾਨ ਸਭਾ ਹਲਕੇ ਦਾ ਐਮਐਲਏ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਤੁਹਾਡੇ ਦੁੱਖਾਂ ਦੇ ਵਿੱਚ ਪਹੁੰਚਿਆ?
ਉਹ ਸਾਡਾ ਤਾਂ ਇਹੀ ਜਿਹੜਾ ਆਪਾਂ ਨੂੰ ਕੀ ਕਹਿੰਦੇ ਨੇ ਉੱਗੋ ਵਾਲਾ, ਉਹਦੀ ਕੋਠੀ 'ਚ ਗਏ, ਉਹ ਕਹਿੰਦਾ ਮੈਨੂੰ ਇੱਕ ਦਿਨ ਕਹਿੰਦਾ ਵੀ ਚੱਲ ਆਪਾਂ, ਅਹ ਇੱਕ ਬੰਦਾ ਗਿਆ ਮੇਰੇ ਨਾਲ, ਉਹ ਕਹਿੰਦਾ ਚੱਲ ਆਪਾਂ ਮਿਲੇ ਆਉਣੇ, ਨਾ ਤੇਰੀ ਗੱਲਬਾਤ ਕਰਾਉਣਾ।
ਲਾਭ ਸਿੰਘ ਉਗੋਕੇ
ਉਹਨੂੰ ਉੱਤੇ ਹੀ ਚੜ ਗਿਆ, ਦੋ ਚਾਰ ਉਹਦੇ ਉਹ ਸੀਗੇ ਆਪਣੇ ਅਹ, ਆਪਣੇ ਜਿਹੜੇ ਉਹ ਰੱਖੇ ਵੇ ਆ ਉਹਦੇ ਹਾਂ, ਉਹ ਕਹਿੰਦੇ ਅੰਦਰ ਜਦੋਂ ਭੇਜੇ, ਉਹ ਕਹਿੰਦੇ ਜੀ ਹੁਣ ਤਾਂ ਬੁਖਾਰ ਚੜਿਆ ਪਿਆ।
ਪੀਏ ਪੀਏ।
ਮੈਂ ਕਿਹਾ ਹਜੇ ਚੜਿਆ ਨਹੀਂ, ਜਦੋਂ ਚੜ ਗਿਆ ਉਦੋਂ ਦੱਸਿਆ ਜਾਊਗਾ।
ਲੋਕਾਂ ਨੂੰ ਮਿਲਣ ਵਾਲੇ ਲੋਕਾਂ ਨੂੰ ਮਿਲਣ ਵਾਲੇ ਬੁਖਾਰ ਕਿਉਂ ਚੜਦਾ? ਵੋਟਾਂ ਲੈਣ ਵਾਲੇ ਬੁਖਾਰ ਉਤਰ ਜਾਂਦਾ।
ਉਦੋਂ ਕਾਹਨੂੰ ਚੜਿਆ, ਉਦੋਂ ਸਾਨੂੰ ਸਾਡੀ ਕਰਨਾ ਸੀ, ਕਹਿੰਦਾ ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਹੀ ਉਹ ਕਰਾਂਗੇ, ਹੈ ਵੀ ਤੁਹਾਨੂੰ ਐਸੀ ਪਰੇਸ਼ਾਨੀ ਆਉਣੀ ਨਹੀਂ ਦਿੰਦੇ। ਉਹ ਮੈਂ ਕਹਿਣਾ ਵੀ ਹੁਣ ਜਦੋਂ ਦੇਖਿਆ ਉਹਦੀ ਅਹ, ਕੋਠੀ ਕੋਲੇ ਆ ਕੇ ਉਹਨੂੰ ਬੁਖਾਰ ਚੜ ਗਿਆ ਹੈ। ਮੈਂ ਕਹਿੰਦਾ ਜਦੋਂ ਚੜਿਆ ਨਹੀਂ ਤੇ ਚੜ ਜੇ ਤਾਂ ਚੰਗੀ ਗੱਲ ਆ ਉਹਨੂੰ।
ਕਹਿੰਦਾ ਤੁਹਾਨੂੰ ਦੇਖ ਕਹਿੰਦਾ ਤੁਹਾਨੂੰ ਦੇਖ ਕੇ ਤਾਂ ਨਹੀਂ ਕਹਿੰਦਾ ਤੁਹਾਨੂੰ ਦੇਖ ਕੇ ਤਾਂ ਨਹੀਂ ਬੁਖਾਰ ਚੜ ਗਿਆ।
ਸਾਨੂੰ ਦੇਖ ਕੇ ਚੜਿਆ ਹੋਇਆ ਵੀ ਇਹ ਕੁਝ ਮੰਗਣ ਆਉਣਗੇ, ਗੱਲ ਤਾਂ ਹੈਗਾ ਬਾਈ।
ਹਾਂ, ਜੇਕਰ ਲੋਕ ਸਭਾ ਚੋਣਾਂ ਦੀ ਬਾਪੂ ਹੁਣ ਗੱਲ ਕਰ ਲਈਏ, ਕਿਸਾਨੀ ਦੇ ਮਸਲੇ, ਚਾਹੇ ਐਮਐਸਪੀ ਦੀ ਗੱਲ ਹੋਵੇ, ਕਾਂਗਰਸ ਪਾਰਟੀ ਵੀ ਕਹਿ ਰਹੀ ਹੈ ਅਸੀਂ ਐਮਐਸਪੀ ਦੇ ਕਾਨੂੰਨ ਬਣਾ ਕੇ ਦੇਵਾਂਗੇ, ਬੀਜੇਪੀ ਕਹਿ ਰਹੀ ਹੈ। ਜੇਕਰ ਮੋਦੀ ਦੁਬਾਰੇ ਫਿਰ ਸੱਤਾ ਦੇ ਵਿੱਚ ਆਉਂਦਾ, ਕੀ Punjab ਦੀ ਤਸਵੀਰ ਦੇ ਨਾਲ ਬਦਲੀ ਜਾਊਗੀ ਜਾਂ Punjab ਨਾਲ ਹੋਰ ਧੱਕਾ ਹੋਊਗਾ ਜੇ ਮੋਦੀ ਕੇਂਦਰ ਦੇ ਵਿੱਚ ਦੁਬਾਰੇ ਆਉਂਦਾ?
ਹੋਊਗਾ ਤਾਂ ਨਜ਼ਾਰਾ ਜਿਹੜਾ ਹੋਊਗਾ ਉਦੋਂ ਹੀ ਲਊਗਾ, ਦੇਖੋ ਉਦੋਂ ਪਤਾ ਲੱਗੂਗਾ ਮੈਨੂੰ ਕੀ ਨਜ਼ਾਰਾ ਆਇਆ ਗਾ, ਵੀ ਫਾਇਦਾ ਹੋਇਆ ਕਿ ਨੁਕਸਾਨ ਹੋ ਗਿਆ ਹੈ। ਉਦੋਂ ਲੋਕਾਂ ਨੂੰ ਇਦੋਂ ਤਾਂ ਹੁਣ ਤਾਂ ਨਸ਼ਾ ਕੀ ਵਧਿਆ ਤੂੰ ਮੇਰੇ ਹਿਸਾਬ ਨਾਲ ਤਾਂ ਹੋਰ ਵੱਧ ਸਕਦਾ ਬਾਈ, ਸਮਝੀ ਆ? ਮੈਂ ਤਾਂ ਇਹੀ ਗੱਲ ਕਹਿਣਾ ਵੀ ਨਾ ਕੋਈ ਧਰਮ ਬਾਰੇ ਕੋਈ ਗੱਲ ਕਰ ਰਿਹਾ ਕੋਈ ਨਾ, ਜਿਹਦੇ ਲੋਟ ਆ ਜਾਂਦਾ ਉਹੀ ਦੱਬ ਕੇ ਤੁਰ ਜਾਂਦਾ, ਸਮਝੀ ਆ? ਗੱਲ ਇਹ ਹੈ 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 ਕੋਈ ਮੈਂ ਜੇ ਮੇਰੇ ਪੱਖ ਦਾ ਮੇਰਾ ਬੰਦਾ ਹੋਇਆ, ਜੇ ਮੇਰਾ ਇੱਕ ਕੰਮ ਕਰਦਾ, ਉਹ ਥਾਣੇਦਾਰ ਵਾਲੀ ਗੱਲ ਹੋ ਜਾਂਦੀ, ਉਹ ਕਹਿੰਦਾ ਨਾ ਮੇਰਾ ਬੰਦਾ ਹੀ ਆ, ਹਾਂ ਮੈਂ ਜੋ ਮੈਂ ਕਹਦਾ ਉਹ ਉਵੇਂ ਹੀ ਕਰਾ ਦੂੰਗਾ। ਹੈ ਹੁੰਦਾ ਵੀ ਹੈਗਾ ਜਿਹੜਾ ਬਾਈ ਮਾੜੇ ਦੀ ਇੱਥੇ ਕੋਈ ਸੁਣਦਾ ਹੀ ਨਹੀਂ ਪੈਂਦਾ।
ਗੁਰਮੀਤ ਸਿੰਘ ਮੀਤ ਯਾਰ ਇੱਥੋਂ ਤੁਹਾਡੇ ਉਮੀਦਵਾਰ ਨੇ ਕਾਂਗਰਸ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਇੱਕ ਪ੍ਰੈਸ ਵਾਰਤਾ ਕੀਤੀ ਸੀਗੀ। ਉਹ ਪ੍ਰੈਸ ਵਾਰਤਾ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਕੰਮ ਢਾਈ ਸਾਲ ਦੇ ਵਿੱਚ ਕੀਤੇ ਆ, ਉਹ ਸਰਕਾਰਾਂ ਨੇ ਪੰਜ ਪੰਜ ਸਾਲ ਦੇ ਵਿੱਚ ਨਹੀਂ ਕੀਤੇ। ਲੱਗਦਾ ਕਿ ਉਹ ਕੰਮ ਹੋਏ ਨੇ?
ਨਾ, ਮੇਰੇ ਹਿਸਾਬ 'ਚ ਤਾਂ ਨਹੀਂ ਹੋਇਆ। ਵੋਟ ਤਾਂ ਹੁਣ ਤੂੰ ਮੇਰੀ ਗੱਲ ਸੁਣ, ਤੁਸੀਂ ਹੁਣ ਆ ਗਏ, ਤੁਸੀਂ ਹੁਣ ਮੈਨੂੰ ਪਤਾ ਵੀ ਕੀ ਕਰਨਾ ਚਾਹੁੰਦੇ ਹੋ, ਵੀ ਉੱਥੋਂ ਤੱਕ ਸਾਰੀ ਤੁਸੀਂ ਹੁਣ ਵੋਟਾਂ ਦੀ ਸ- ਸਾਰ ਲੈਣ ਆਏ ਹੋ।
ਉਹਦੇ ਕੰਮ ਕਰੇ ਲਾਲੀ ਦੱਸ ਦੇਣਗੇ, ਉਹਦੇ ਕੰਮ ਕਰਿਆ ਨੇ ਆਪੇ ਚਾਨਣ ਹੋ ਜੂ।
ਚਾਨਣ ਹੋ ਜਾਊਗਾ ਵੀ।
ਕਿਲੋ ਜਿੱਤ ਕੇ ਦਿਖਾਊਗਾ ਉਹ, ਆਪੇ ਚਾਨਣ ਹੋਊਗਾ। ਵਧੀਆ।
ਅਸੀਂ ਸੱਥਾਂ ਦੇ ਵਿੱਚ ਜਾਂਦੇ ਹਾਂ ਬਾਪੂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਲੋਕ ਤਾਂ ਨਿਰਾਸ਼ ਆ ਆਮ ਆਦਮੀ ਪਾਰਟੀ ਤੋਂ।
ਸੱਥਾਂ ਦੀਆਂ ਗੱਲਾਂ ਤਾਂ ਆਮ ਹੀ ਚੱਲਦੀਆਂ ਹੁੰਦੀਆਂ। ਵਧੀਆ ਬੰਦਾ, ਵਧੀਆ ਕੰਮ ਕਰੇ ਉਹਨਾਂ ਡਾਕਟਰ ਮਾਮਾ ਲਾਲੀ ਦਾ ਲਾਲੀ ਉਹਦੇ ਗਵਾਹ ਨੇ, ਵਧੀਆ ਬੰਦਾ ਹੈ, ਮੀਤ ਹੇਰ ਇਹੋ ਜਿਹਾ ਬੰਦਾ ਨਹੀਂ, ਪੂਰਾ ਸਿਰੇ ਦਾ ਬੰਦਾ ਹੈ।
ਬਾਪੂ ਜੀ, ਇੱਕ ਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਮੰਨਦੇ ਹੋ?
ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਅਸੀਂ
ਜੀ। ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਆਮ ਆਦਮੀ ਪਾਰਟੀ ਨੇ ਪੁਰਜ਼ੋਰ ਨਾਲ ਵੋਟਾਂ ਦੇ ਵਿੱਚ ਉਠਾਇਆ ਸੀ, ਬੇਅਦਬੀ ਦਾ ਇਨਸਾਫ ਦੇਵਾਂਗੇ।
ਕੰਮ ਕਰਿਆ ਬਾਦਲ ਕਿਆਂ ਨੇ, ਬਾਦਲ ਕਿਆਂ ਵੇਲੇ ਸਭ ਤੋਂ ਪਹਿਲਾਂ ਬਾਟੇ ਨੇ, ਉਹਨਾਂ ਨੇ ਕੀ ਕਰਤਾ ਇਹਦਾ ਇਹਦਾ ਇਹ ਸਰਕਾਰ ਨੂੰ ਹੁਣ ਕਹੀ ਜਾਂਦੇ ਨਾ, ਉਹਨਾਂ ਵੇਲੇ ਕੀ ਪਾਟੇ ਨਹੀਂ, ਉਹਨਾਂ ਨੇ ਕੀ ਕਰਤਾ ਵੀਹ ਸਾਲ ਸੱਠ ਸਾਲ।
ਪਰ ਉਹ ਤਾਂ ਕਹਿੰਦੇ ਆ ਜੇ ਅਸੀਂ ਗਲਤ ਕੰਮ ਕੀਤਾ, ਗੁਰੂ ਸਾਹਿਬ ਦੀ ਜੇਕਰ ਬੇਅਦਬੀ ਅਸੀਂ ਕਰਵਾਈ ਆ, ਸਾਡੇ ਰਾਜ ਦੇ ਵਿੱਚ ਹੋਈ ਆ, ਸਾਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟਣਾ, ਫਿਰ ਆਮ ਆਦਮੀ ਪਾਰਟੀ ਮੁੱਖ ਮੰਤਰੀ ਸਾਹਿਬ ਜੇਲ੍ਹਾਂ ਦੇ ਵਿੱਚ ਕਿਉਂ ਨਹੀਂ ਸੁੱਟ ਰਹੇ ਉਹਨਾਂ ਨੂੰ?
ਦੂਜੇ ਨੂੰ ਦੂਜਾ ਕੋਈ ਨਹੀਂ ਸਿੱਟਦਾ। ਕਿੰਨਾਂ ਨੂੰ ਸਿੱਟਿਆ ਪਹਿਲਾਂ? ਵੀਹ ਸਰਕਾਰਾਂ ਬਦਲ ਗਈਆਂ, ਕੋਈ ਨਹੀਂ ਸਿੱਟਦਾ ਐ।
ਮੇਰੀ ਗੱਲ ਬਈ, ਮੋਟਰਾਂ ਮੋਟਰਾਂ ਬੰਦ ਕਰਤੀਆਂ ਹੁਣ ਆ, ਮੋਟਰਾਂ ਬੰਦ ਕਰਦੇ, ਕਨੈਕਸ਼ਨ ਬੰਦ ਕਰਤੇ ਉਹਨੇ।
ਜਿਹਦੇ ਲੋਟ ਆਉਂਦਾ।
ਭੈਣ ਦੀ ਕਿੱਲੇ ਕਿੱਲੇ ਦੇ ਮੋਟਰ ਦੇ ਮਨਦਾਨੇ ਨਹੀਂ ਹੁੰਦੇ ਸੀ। ਨਹੀਂ
ਕਿੰਨਾ ਕਿੰਨਾ ਨੇ ਦਿੱਤੇ ਸੀ ਕਨੈਕਸ਼ਨ?
ਕਿੱਲੇ ਕਿੱਲੇ ਦੇ ਮੋਟਰ ਲਾਈ ਐ ਤਾਂ ਮਨਦਾਨੇ ਹੋਣ ਲੱਗੇ, ਤਾਂ ਖਾਣ ਲੱਗੇ ਹੋ।
ਬਾਕੀ ਰਜਿਸਟਰੀਆਂ ਬੰਦ ਕਰਤੀਆਂ, ਕੀ ਵਧੀਆ ਕਰੀ ਜਾਂਦਾ।
ਹਾਂ। ਇਹ ਮੇਰੇ ਦੀ ਲਾਲਾ ਸਾਡੀ ਬੀਹੀ ਐ ਆ, ਜਿਹੜੇ ਕਹਿੰਦੇ ਮੰਤਰੀ ਐ, ਕਿਸੇ ਕੋਲੇ ਅਸੀਂ ਭੈਣ ਦੀ ਕਿੰਨੀਆਂ ਦਾ ਬਿਲਡਿੰਗਾਂ ਪਾਤੀਆਂ, ਐਡੇ ਐਡੇ ਨਰਕ 'ਚ ਬੈਠਾ ਭੈਣ ਦੀ, ਕੀ ਕਰੂਗਾ ਕੋਈ ਬੰਦਾ? ਹਾਂ, ਪਰ ਨਾ ਤਾਂ ਅਸੀਂ ਕਾਂਗਰਸ ਨੂੰ ਵੋਟ ਪਾਈਏ, ਨਾ ਝਾੜੂ ਨੂੰ ਪਾਈਏ ਕਿ ਹਾਂ, ਨਾ ਬਾਦਲ ਨੂੰ ਪਾਈਏ।
ਨਾ ਤਾਂ ਅਸੀਂ ਲੋਕ ਸਭਾ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ, ਲੋਕਾਂ ਨੂੰ ਲੈ ਕੇ, ਕਿਉਂਕਿ ਇਹ ਲੋਕ ਨੇ ਜੋ ਪੰਜਾਬ ਦੀ ਸਿਆਸਤ ਨੂੰ, ਸੰਗਰੂਰ ਦੀ ਸਿਆਸਤ ਨੇ ਜਿਹੜਾ ਉਹ ਪ੍ਰਭਾਵਿਤ ਕੀਤਾ। ਇਹ ਉਹ ਲੋਕ ਨੇ, ਸੱਥਾਂ ਦੇ ਵਿੱਚੋਂ ਹੀ ਜਿਹੜੀ ਪੰਜਾਬ ਦੀ ਸਿਆਸਤ ਹੈ ਉਹ ਸ਼ੁਰੂ ਹੁੰਦੀ ਹੈ, ਇੱਥੋਂ ਹੀ ਸਰਕਾਰ ਦੇ ਨੁਮਾਇੰਦੇ ਚੁਣੇ ਜਾਂਦੇ ਨੇ, ਇੱਥੋਂ ਹੀ ਸਰਕਾਰ ਚੁਣੀ ਜਾਂਦੀ ਆ, ਸੱਥਾਂ ਦੇ ਵਿੱਚੋਂ ਹੀ ਪੰਜਾਬ ਦੀ ਜਿਹੜੀ ਸਿਆਸਤ ਹੈ ਉਹ ਸ਼ੁਰੂ ਹੁੰਦੀ ਹੈ। ਆਮ ਆਦਮੀ ਪਾਰਟੀ ਨੂੰ ਲੈ ਕੇ ਜਿਹੜੇ ਗਿਲੇ ਸ਼ਿਕਵੇ ਉਹ ਲੋਕਾਂ ਦੇ ਹੈਗੇ ਆ, ਚਾਹੇ ਉਹ ਨਸ਼ਾ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੋਵੇ। ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਜਿਹੜਾ ਇਹ ਬੇਅਦਬੀ ਗੁਰੂ ਸਾਹਿਬ ਦੀ ਹੋਈ, ਪਰ ਉਹ ਲਗਾਤਾਰ ਇਹ ਗੱਲ ਕਹਿੰਦੇ ਆ ਰਿਹਾ ਜੇਕਰ ਸਾਡੇ ਰਾਜ ਦੇ ਵਿੱਚ ਉਹ ਹੋਈ ਸੀ ਤਾਂ ਜੇਕਰ ਅਸੀਂ ਗਲਤ ਸਾਬਤ ਹੁੰਦੇ ਹਾਂ, ਅਨੇਕਾਂ ਐਸ I T ਬਣੀਆਂ, ਕੁੰਵਰ ਵਿਜੇ ਪ੍ਰਤਾਪ ਤਾਂ ਉਹ ਲੰਮੇ ਸਮੇਂ ਤੋਂ ਜਿਹੜਾ ਇਸ ਐਸ I T ਨੂੰ ਲੈ ਕੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਜਿਹੜੇ ਬੋਲਦੇ ਉਹ ਰਹੇ ਆ, ਜਿਹੜੇ ਕੁੰਵਰ ਵਿਜੇ ਪ੍ਰਤਾਪ ਦੇ ਜਿਹੜੇ ਗਿਲੇ ਸ਼ਿਕਵੇ ਆ ਉਹ ਆਪਣੀ ਹੀ ਪਾਰਟੀ ਦੇ ਨਾਲ, ਮੌਜੂਦਾ ਸੱਤਾਧਾਰੀ ਪਾਰਟੀ ਦੇ ਨਾਲ ਉਹ ਹੋਏ ਆ। ਤਾਂ ਕਿਤੇ ਨਾ ਕਿਤੇ ਜਿਹੜਾ ਲੋਕ ਨਿਰਾਸ਼ ਆ ਮੌਜੂਦਾ ਸੱਤਾਧਾਰੀ ਪਾਰਟੀ ਤੋਂ, ਗਿਲੇ ਸ਼ਿਕਵੇ ਸਾਂਝੇ ਕਰ ਰਹੇ ਆ। ਹਾਂ, ਜਿਹੜੇ ਕੰਮ ਹੈ ਉਹ ਹੋਏ ਵੀ ਆ, ਇਹ ਵੀ ਲੋਕ ਕਹਿ ਰਹੇ ਆ, ਪਰ ਜਿਹੜੀ ਗੱਲ ਆ ਅ, ਬਾਈ ਜੀ, ਅ, ਜੇ- ਜੇ ਗੁਰੂ ਸਾਹਿਬ ਦੀ ਬੇਅਦਬੀ ਦੇ ਮੁੱਦੇ ਦੀ ਗੱਲ ਕਰ ਰਹੇ ਸੀ, ਕੁੰਵਰ ਵਿਜੇ ਪ੍ਰਤਾਪ ਦਾ ਨਾਂ ਸੁਣਿਆ ਤੁਸੀਂ?
ਹਾਂ ਜੀ, ਸੁਣਿਆ।
ਉਹ ਆਮ ਆਦਮੀ ਪਾਰਟੀ ਦੇ ਐਮਐਲਏ ਸੀਗੇ, ਤਾਂ ਉਹ ਅਨੇਕਾਂ ਤੋਂ ਜਿਹੜੇ ਅ, ਬਿਆਨ ਦਿੰਦੇ ਨੇ ਗੁਰੂ ਸਾਹਿਬ ਨੂੰ, ਕਹਿੰਦੇ ਵੀ ਐਸਆਈਟੀ ਅਨੇਕਾਂ ਬਣੀਆਂ ਨੇ, ਪਰ ਉਹ ਸਰਕਾਰ ਦੇ ਨੁਮਾਇੰਦੇ ਨੇ, ਮੌਜੂਦਾ ਸੱਤਾਧਾਰੀ ਸਰਕਾਰ ਦੇ ਉੱਪਰ ਹੀ ਉਹ ਸਵਾਲ ਖੜੇ ਕਰ ਰਹੇ ਆ ਕਿ ਇਹਨਾਂ ਨੇ ਜੇਕਰ ਸੁਹਿਰਦ ਹੋ ਕੇ ਗੁਰੂ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਕੰਮ ਕੀਤਾ ਹੁੰਦਾ ਤਾਂ ਹੁਣ ਇਨਸਾਫ ਮਿਲ ਜਾਂਦਾ।
ਮਿਲ ਜਾਂਦਾ, ਕੋਈ ਚੱਕਰ ਨਹੀਂ, ਜੇ ਸ- ਇਮਾਨਦਾਰੀ ਨਾਲ ਕਰਿਆ ਹੁੰਦਾ ਹੋ ਜਾਂਦਾ ਹੱਲ। ਇਮਾਨਦਾਰੀ ਹੈ ਹੀ ਨਹੀਂ।
ਇਹ ਤਾਂ ਕਹਿੰਦੇ ਸੀ ਕਿ ਅਸੀਂ ਇਮਾਨਦਾਰ ਪਾਰਟੀਆਂ, ਇਨਕਲਾਬੀ ਪਾਰਟੀਆਂ, ਕ੍ਰਾਂਤੀਕਾਰੀ ਵਿਚਾਰਾਂ ਵਾਲੇ ਆ।
ਇਨਕਲਾਬ ਦਾ ਯਾਰ ਖਬਰਾਂ ਕਿਹੜੇ ਖੂਹ 'ਚ ਵੜ ਵੜ ਗਿਆ, ਇਨਕਲਾਬ ਦਾ ਲੋਕਾਂ ਨੂੰ ਹੀ ਪਤਾ, ਠੀਕ ਹੈ ਨਾ
ਜੀ।
ਬਾਕੀ ਜਿਹੜੀ ਕੁਮਾਰ ਵਿਜੇ ਪ੍ਰਤਾਪ ਸਿੰਘ ਦੀ ਗੱਲ ਕਰ ਰਹੇ ਹੋ, ਅਸੀਂ ਤਾਂ ਉਹ ਨਾਲ ਸਹਿਮਤ ਆ ਜੀ, ਬੰਦੇ ਨੇ ਚਾਹੇ ਸਰਕਾਰ ਦੇ ਵਿੱਚ ਮ- ਮੌਜੂਦਾ ਐਮਐਲਏ ਆ, ਪਰ ਬੋਲਦਾ ਤਾਂ ਹੈਗਾ ਨਾ ਕੋਈ। ਸਾਡਾ ਸਿੱਖਾਂ ਦਾ ਐਮਐਲਏ ਕੋਈ ਬੋਲਿਆ ਨਹੀਂ। ਉਹ ਨਹੀਂ ਪਤਾ ਵਿਚਾਰੇ ਉਹ ਹੈ ਕਿੱਥੋਂ ਦੇ, ਹੋ ਸਕਦਾ ਪੰਜਾਬ ਦੇ ਹੈਗੇ ਕਿ ਨਾ ਹੈਗੇ, ਆਪਾਂ ਨੂੰ ਇਹ ਵੀ ਨਹੀਂ ਪਤਾ, ਵੈਸੇ ਜਾਣਕਾਰੀ ਬਾਹਲੀ ਨਹੀਂ ਹੈਗੀ, ਪਰ ਬੰਦੇ ਬੋਲਦੇ ਤਾਂ ਹੈਗੇ ਨਾ। ਸਾਡਾ ਨੁਮਾਇੰਦਾ ਕਿਹੜਾ ਬੋਲਦਾ? ਕੋਈ ਨਹੀਂ ਬੋਲਦਾ।
ਜੇ ਜੇਕਰ ਲੋਕ ਸਭਾ ਚੋਣਾਂ ਦਾ ਆਗਾਜ਼ Punjab ਦੇ ਵਿੱਚ ਹੋਣ ਵਾਲੇ, ਇੱਕ ਜੂਨ ਨੂੰ ਚੋਣਾਂ ਨੇ, ਚਾਰ ਜੂਨ ਨੂੰ ਰਿਜ਼ਲਟ ਆ ਜਾਣਾ। ਤੁਹਾਡੇ ਲੋਕ ਸਭਾ ਹਲਕੇ ਸੰਗਰੂਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਇੱਕ ਪਾਸੇ ਕਾਂਗਰਸ ਪਾਰਟੀ ਦੇ, ਗੁਰਮੀਤ ਸਿੰਘ ਮੀਤ ਹਰ ਆਮ ਆਦਮੀ ਪਾਰਟੀ ਦੇ, ਇੱਕ ਪਾਸੇ ਸਿਮਰਨਜੀਤ ਸਿੰਘ ਮਾਨ। ਕਿਹੜੇ ਨੁਮਾਇੰਦੇ ਤੇ ਤੁਹਾਨੂੰ ਵਿਸ਼ਵਾਸ ਹੈ ਕਿ ਕਿਹੜਾ ਨੁਮਾਇੰਦਾ ਜਾ ਕੇ, ਚਾਹੇ ਗੁਰੂ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੋਵੇ, ਚਾਹੇ ਨਸ਼ੇ ਨਸ਼ੇ ਦਾ ਮੁੱਦਾ ਹੋਵੇ, ਚਾਹੇ ਰੁਜ਼ਗਾਰ ਦਾ ਮੁੱਦਾ ਹੋਵੇ, ਕਿਹੜੇ ਨੁਮਾਇੰਦੇ ਤੇ ਤੁਹਾਨੂੰ ਵਿਸ਼ਵਾਸ ਹੈ ਕਿ ਉਹ ਨੁਮਾਇੰਦਾ ਤੁਹਾਡਾ ਜਾ ਕੇ ਸੰਸਦ ਦੇ ਵਿੱਚ ਮੁੱਦੇ ਚੁੱਕੂਗਾ?
ਸੰਸਦ ਦਾ ਮੁੱਦੇ ਦੇ ਬਾਰੇ ਬਾਈ ਗੱਲ ਇਹ ਆ, ਦੇਖ ਆਪਾਂ ਕੋਈ ਬਾਹਲੇ ਪੜ੍ਹੇ ਲਿਖੇ ਤਾਂ ਹੈ ਨਹੀਂ, ਜਿਹੀ ਜਿਹੀ ਸੋਚ ਰੱਖਦੇ ਆ, ਸੋਚ ਰੱਖੀ ਆ। ਸਿਮਰਨਜੀਤ ਸਿੰਘ ਮਾਨ ਪਹਿਲਾਂ ਨੜਿਨਵੇਂ ਚ ਤੱਕ ਉਹਦੀ ਪਹਿਲੀ ਸਪੀਚ ਦੇਖ ਲਓ ਤੁਸੀਂ ਸੁਣ ਕੇ, ਲੋ ਵਿਧਾਨ ਸਭਾ ਲੋਕ ਸਭਾ ਚ ਪਈ ਹੋਊ, ਸੁਣ ਲਿਓ। ਬੋਲੇ ਵੀ ਨੇ, ਪਰ ਲੂੰ ਖੰਡਾ ਵੀ ਖੜਾ ਹੁੰਦਾ, ਸੁ- ਸੁਣੀ ਸੁਣੂਗੀ, ਠੀਕ ਹੈ। ਦੂਜੀ ਗੱਲ, ਦੁਬਾਰੇ ਜਿੱਤੇ ਨੇ, ਮੇਰੇ ਖਿਆਲ 'ਚ ਕੋਈ ਚਾਲੀ ਸਾਲਾਂ ਤੋਂ ਬੰਦਾ ਸਾਰੇ ਬਦਲ ਬਦਲ ਕੇ, ਕੋਈ ਕਿਸੇ ਪਾਰਟੀ ਜਾ ਕੇ ਕਿਸੇ ਕਿਸੇ 'ਚ ਵਗ ਜਾਂਦਾ, ਕੋਈ ਕਿਸੇ ਬੰਦਾ ਬੰਦਾ ਉੱਥੇ ਖੜਾ। ਹੁਣ ਖਹਿਰਾ ਸਾਹਿਬ ਆਏ ਸੀਗੇ, ਖਹਿਰਾ ਸਾਹਿਬ ਆਏ ਸੀ, ਉਹ ਉਹ ਮਾਨ ਦੀ ਵੀ ਗੱਲ ਕਰਦੇ ਸੀ, ਬੀਬੀ ਖਾਲੜਾ ਦੀ ਵੀ ਗੱਲ ਕਰਦੇ ਸੀਗੇ। ਹੁਣ ਅੱਜ ਦੋ ਸਾਲਾਂ ਦੀ ਉਹ ਪਤੰਦਰ ਜਾ ਕੇ ਦੂਜੀ ਪਾਰਟੀ ਕਾਂਗਰਸ 'ਚ ਵੜ ਕੇ ਬਹਿ ਗਿਆ, ਹੁਣ ਇਹ ਤੋਂ ਟਿਕਟ ਲੈ ਕੇ ਆ ਗਿਆ। ਇਹਦਾ ਮਤਲਬ ਸਾਨੂੰ ਤਾਂ ਲੱਗਦਾ ਵੀ ਜਿਵੇਂ ਮਾਨ ਨੂੰ ਕੋਈ ਹਰਾਉਣ ਆਏ ਹੁੰਦੇ ਨੇ।
ਵੀ ਜਾਣ ਬੁੱਝ ਕੇ ਖਹਿਰਾ ਸਾਹਿਬ ਨੂੰ ਇੱਥੇ ਲਿਆਂਦਾ ਗਿਆ।
ਹੋ ਸਕਦਾ ਕੋਈ, ਆਪਾਂ ਕਿਹੜਾ ਕੋਈ ਸਿਆਸੀ ਆ ਬੰਦੇ, ਕੋਈ ਖੁੰਡ ਚਰਚ ਵਾਲੇ ਬੰਦੇ ਆ, ਠੀਕ ਹੈ ਨਾ।
ਹਾਂ, ਇੱਥੋਂ ਹੀ ਸਰਕਾਰਾਂ ਚੁਣੀਆਂ ਜਾਂਦੀਆਂ ਨੇ, ਸਿਆਸਤ ਦੇ ਵਿੱਚੋਂ ਹੀ ਸੱਤਾ ਜਿਹੜੀ ਸੱਥਾਂ ਹੁੰਦੀਆਂ ਨੇ, ਇੱਥੋਂ ਹੀ ਸਰਕਾਰਾਂ ਦੀ ਚੋਣ ਹੁੰਦੀ ਹੈ।
ਬਾਕੀ ਐ ਜਿਵੇਂ ਖਹਿਰਾ ਸਾਹਿਬ ਠੀਕ ਆ, ਮੁੱਦੇ ਬਹੁਤ ਵਧੀਆ ਚੱਕਦੇ ਰਹੇ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਖਹਿਰਾ ਵੀ ਬੋਲੇ ਨੇ, ਖਹਿਰਾ ਵੀ ਜਿਵੇਂ ਚਾਹੇ ਜਿਵੇਂ ਆਹ ਲੱਗਿਆ ਸੀਗਾ ਕੋਈ ਨਵਾਂ ਕਾਨੂੰਨ ਆਇਆ ਸੀ ਉਹਦੇ ਬਾਰੇ ਬੋਲੇ, ਅੰਮ੍ਰਿਤਪਾਲ ਬਾਰੇ ਬੋਲੇ, ਕੋਈ ਹੋਰ ਬੋਲਿਆ ਵੀ ਹੈ ਨਹੀਂ।
ਇਹ ਵੀ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਆ ਜਿਹੜੇ ਜੇਲ੍ਹ ਦੇ ਵਿੱਚੋਂ ਖਡੂਰ ਸਭਾ ਲੋਕ ਸ- ਲੋਕ ਸਭਾ ਹਲਕੇ ਜਿਹੜੀ ਉਹ ਚੋਣ ਲੜਨ ਜਾ ਰਹੇ ਆ, ਇਹ ਕਿਹਾ ਜਾ ਰਿਹਾ ਲੜਨਗੇ ਜਾਂ ਨਾ ਜਾਂ ਨਾ ਲੜਨਗੇ, ਇਹ ਤਾਂ ਅੱਗੇ ਜਾ ਕੇ ਫੈਸਲਾ ਹੋਣਾ, ਪਰ ਕਿਹਾ ਇਹ ਜਾ ਰਿਹਾ ਕਿ ਉਹ ਚੋਣ ਲੜਨ ਜਾ ਰਹੇ ਆ।
ਪਰ ਜਿਹੜੀ
ਚੋਣ ਲੜਨੀ ਚਾਹੀਦੀ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ।
ਲੜਨੀ ਵੀ ਚਾਹੀਦੀ ਆ, ਕੋਈ ਜੇ ਕੋਈ ਸਿੱਖਾਂ ਦੀ ਕੋਈ ਗੱਲ ਕਰਦਾ ਲੜੇ, ਹੱਕ ਬਣਦਾ, ਰਾਈਟ ਅਗਲੇ ਦਾ, ਠੀਕ ਹੈ ਨਾ। ਜੇ ਕੋਈ ਲੋਕ ਸਮਝਣ, ਵਿਚਾਰਧਾਰਾ ਸਮਝਣ, ਸਾਡਾ ਸਿੱਖ ਧਰਮ ਤੁਸੀਂ ਨਾਲ ਵੀ ਕਿੱਧਰ ਨੂੰ ਜਾ ਰਿਹਾ। ਸਾਡੇ ਕੁਛ ਪੱਗ ਦੀ ਗੱਲਾਂ ਕਰਨ ਵਾਲਾ ਤਾਂ ਕੋਈ ਉਹਦਾ ਹੈ ਹੀ ਨਹੀਂ। ਜੇ ਕੋਈ ਕਰਦਾ ਤਾਂ ਉਹਨੂੰ ਚੱਕ ਕੇ ਚਾਹੇ ਕੋਈ ਵੀ ਸਰਕਾਰ ਅੰਦਰ ਮਾਰਦੀ ਹੈ, ਠੀਕ ਹੈ ਨਾ।
ਸਿੱਖਾਂ ਤੋਂ ਸਿੱਖਾਂ ਤੋਂ ਇੰਨਾ ਡਰ ਕਿਉਂ ਹੈ?
ਇਹ ਤਾਂ ਪਹਿਲਾਂ ਤਾਂ ਗੁਰੂ ਮਹਾਰਾਜ ਤੋਂ ਜਿੱਥੋਂ ਤੱਕ ਚੱਲਦਾ ਹੀ ਹੈ, ਇਹਦਾ ਤਾਂ ਡਰ, ਇਹ ਤੋਂ ਡਰਦੀ ਆਏ ਨੇ, ਇਹਨਾਂ ਤੋਂ ਡਰਦੀ ਨੇ। ਕੋਈ ਮਾੜਾ ਤਾਂ ਮੈਂ ਤਾਂ ਕਹਿੰਦਾ ਵੀ ਸਿੱਖ ਨੇ ਕਿਸੇ ਦਾ ਮਾੜਾ ਕਰਿਆ ਹੋਊਗਾ, ਕੋਈ ਧੀ ਭੈਣ ਦਾ ਸਾਨੀ ਜਾਂ ਕੋਈ ਕਿਸੇ ਦਾ। ਅੱਜ ਤੱਕ ਕੋਈ ਚੜ੍ਹਦੇ ਸਿਰ ਤੱਕ ਦੇਖਿਆ ਵੀ ਸਿੱਖ ਨੇ ਕੋਈ ਕਿਸੇ ਦਾ ਮਾੜਾ ਕਰਦਾ ਜਾਂ ਕਿਸੇ ਕੋਈ ਬਲ- ਕੋਈ ਬਲਾਤਕਾਰ ਕਰਦਾ ਜਾਂ ਕੋਈ ਹੋਰ ਕੋਈ ਕਰਿਆ ਕੁਛ? ਮੈਂ ਤਾਂ ਸਿੱਖ ਦਾ ਕੋਈ ਨਾਂ ਤੇ ਸੁਣਿਆ ਨਹੀਂ ਅੱਜ ਤੱਕ। ਸੁਣੀ ਆ ਗੱਲ ਕੋਈ ਸਿੱਖ ਸਿੱਖ ਬੰਦੇ ਦੇ, ਜਿੱਥੇ ਤੱਕ ਸਿੱਖ ਆ, ਸਿੱਖ ਤਾਂ ਮਾੜੇ ਬੰਦਿਆਂ ਦੀ, ਹਰ ਇੱਕ ਬੰਦੇ ਦੀ ਸੁਣਦਾ, ਸਮਝਦਾਰੀ ਰੱਖਦਾ।
ਗੁਰੂ ਸਾਹਿਬ ਦਾ ਸਿਧਾਂਤ ਵੀ ਹੈ ਇਹ।
ਹਾਂਜੀ, ਗੁਰੂਆਂ ਦੀ ਬਾਣੀ ਵੀ ਕਹਿੰਦੀ ਹੈ।
ਸਿੱਖ ਹਰ ਇੱਕ ਮਜ਼ਲੂਮ ਦੀ ਜਿਹੜੀ ਉਹ ਰਾਖੀ ਕਰਦਾ ਆ ਰਿਹਾ।
ਮਜ਼ਲੂਮਾਂ ਦੀ ਰਾਖੀ ਕਰਦਾ ਸਿੱਖ, ਕੋਈ ਸ਼ੱਕ ਨਹੀਂ।
ਤਾਂ ਕੀ ਲੋਕ ਸਭਾ ਚੋਣਾਂ ਦੇ ਨਾਲ ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਨੂੰ ਬੂਰ ਪੈ ਸਕਦਾ, ਜਾਂ ਲੋਕ ਸਭਾ ਚੋਣਾਂ ਦੇ ਨਾਲ ਪੰਜਾਬ ਦੀ ਜਿਹੜੀ ਧੁੰਦਲੀ ਹੋਈ ਤਸਵੀਰ ਆ ਉਹ ਸਾਫ਼ ਹੋ ਸਕਦੀ ਹੈ? ਤੁਹਾਨੂੰ ਕੀ ਲੱਗਦਾ?
ਮੈਨੂੰ ਤਾਂ ਲਾ ਯਾਰ ਕੋਈ ਇਹ ਤਾਂ ਇੱਥੇ ਤਾਂ ਧੁੰਦਲੀ ਰਹੂਗਾ, ਸਾਫ ਸੂਫ ਤਾਂ ਇੱਥੇ ਕੁਛ ਨਹੀਂ ਹੁੰਦਾ। ਲੋਕ ਨਹੀਂ ਸਮਝਦੇ ਜਿੰਨਾ ਤੱਕ ਇੱਕ ਝੰਡੇ ਥੱਲੇ ਨਹੀਂ ਆਉਂਦੇ। ਹੁਣ ਜਿਹੜੇ ਕਿਸਾਨ ਜਥੇਬੰਦੀਆਂ ਲਾ ਲਓ, ਮਤਲਬ ਚੌਂਤੀ ਪੈਂਤੀ ਬਣੀਆਂ ਪਈਆਂ ਨੇ, ਇੱਕ ਝੰਡੇ ਥੱਲੇ ਆ ਜਾਣ, ਕੀ ਗੱਲ ਹੈ?
ਜੇ ਕਿਸਾਨ ਜਥੇਬੰਦੀਆਂ ਇੱਕ ਝੰਡੇ ਦੇ ਹੇਠ ਆ ਜਾਣ, ਜੇ ਉਹ ਪ੍ਰੈਸ਼ਰ ਗਰੁੱਪ ਬਣ ਕੇ ਕੰਮ ਕਰਨ ਸਰਕਾਰ ਦੇ ਵਿਰੋਧ ਦੇ ਵਿੱਚ, ਲੱਗਦਾ ਕਿ ਵੱਡਾ ਫਰਕ ਪੈ ਸਕਦਾ?
ਫਰਕ ਪੈ ਸਕਦਾ। ਇੱਕ ਲੀਡਰ ਇੱਕ ਗੱਲ ਕਰੂਗਾ, ਹੁਣ ਕਿੱਥੇ ਹੁਣ ਚੌਂਤੀ ਨੂੰ ਆਪੋ ਆਪਣੀ ਬੀਣ ਵਜਾਉਂਦੇ ਨੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਸੰਯੁਕਤ ਮੋਰਚਾ ਬਣਿਆ ਜਿਹਦੇ ਪੰਜ ਸੱਤ ਨੂੰ ਕੱਢਤਾ। ਹਿਸਾਬ ਦੇਖਦੀ ਆਪਾਂ ਬਾਹਲੀ ਦਾ ਨੌਲੇਜ ਆਪਾਂ ਚਲੋ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਦਾ, ਠੀਕ ਹੈ ਨਾ? ਆਪਣੇ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਕਿਸਾਨਾਂ ਦੇ ਹੱਕ ਦੀ ਗੱਲ ਕਰਨ ਵਾਲੇ ਬਣਦੇ ਆ ਵੀ ਕਿਸਾਨ ਜਥੇਬੰਦੀਆਂ ਹੱਕ ਹੈਗਾ, ਗੱਲਾਂ ਕਰਦੇ ਆ, ਪਰ ਇਕੱਠੇ ਹੋ ਕੇ ਇੱਕ ਬੰਦਾ ਵੀ ਸਟੈਂਡ ਲੈ ਸਕਦਾ ਨਾ। ਜਦੋਂ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪ ਹੀ ਕਰਨਗੇ।
ਜੀ, ਧੰਨਵਾਦ ਬਾਈ, ਧੰਨਵਾਦ ਬਾਈ। ਤਾਂ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਅਸੀਂ ਮੌਜੂਦ ਹੈ। ਸੰਗਰੂਰ ਦੀ ਸਿਆਸਤ ਨੇ ਪੂਰੇ ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕੀਤਾ। ਸੰਗਰੂਰ ਨੂੰ ਇਨਕਲਾਬੀ ਜ਼ਿਲ੍ਹਾ ਮੰਨਿਆ ਜਾਂਦਾ। ਸੰਗਰੂਰ ਵੱਡੀਆਂ ਵੱਡੀਆਂ ਸਰਕਾਰਾਂ ਦੇ ਜਿਹੜੇ ਤਖਤੇ ਆ ਉਹ ਸੰਗਰੂਰ ਦੇ ਲੋਕਾਂ ਨੇ ਪਲਟ ਕੀਤੇ ਆ। ਪਰ ਲੋਕ ਸਭਾ ਚੋਣਾਂ ਦੇ ਵਿੱਚ ਹੁੰਦਾ ਕੀ ਹੈ, ਇਹ ਸਮੇਂ ਨੇ ਦੱਸ ਦੇਣਾ। ਜੁੜੇ ਰਹੋ on punjab channel ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਸੁਖੀ ਰਾਮਪੁਰਾ ਦੇ ਨਾਲ। ਧੰਨਵਾਦ।